ਪੰਜਾਬ ਔਰ ਤੇ ਡੀਆਈਜੀ ਲੁਧਿਆਣਾ ਰੇਂਜ ਦੇ ਦਿਸ਼ਾ ਨਿਰਦੇਸ਼ਾ ਹੇਠ ਅਪਰਾਧ ਤੇ ਅਪਰਾਧ ਨੂੰ ਰੋਕਣ ਦੀ ਕਾਰਵਾਈ ਖੰਨਾ ਜ਼ਿਲ੍ਹੇ ਵਿੱਚ ਚੱਗੀ ਰਹਿੰਦੀ ਹੈ। ਆਹੀ ਮੁਹਿੰਮ ਦੇ ਅੰਦਰ ਇੱਕ ਖੰਨਾ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ ਜਿਦੇ ਵਿੱਚ ਡੇਟਾ 500 ਗ੍ਰਾਮ ਆਈਸ ਜੋ ਮੈਥ ਐਂਫਟਾਮੀਨ ਹੁੰਦਾ ਡਰੱਗ ਤੇ ਉਹਦੇ ਨਾਲ 165 ਗ੍ਰਾਮ ਟੋਟਲ ਹੈਰੋਇਨ ਬਰਾਮਦ ਹੋਈ ਹੈ। ਆ ਆ ਕਵਰੀ ਦੀ ਪੂਰੀ ਸ਼ੁਰੂਆਤ ਹੋਈ ਸੀ ਜੀ ਇੱਕ ਗਰਾਹ ਪੁਲਿਸ ਵੱਲੋਂ ਨਾਕਾ ਲਾਇਆ ਗਿਆ ਸੀਗਾ ਜਿਹਦੇ ਜਿਸ ਨਾਕੇ ਤੇ ਉੱਪਰ ਅਭਿਸ਼ੇਕ ਉਰਫ ਅਭੀ ਤੇ ਉਹਦੇ ਨਾਲ ਇੱਕ ਨਵੀਪ ਸਿੰਘ ਉਰਫ ਨਵੀ ਇਹਨਾਂ ਨੂੰ ਜਦੋਂ ਰੋਕ ਇਹਨਾਂ ਦੀ ਤਲਾਸ਼ੀ ਵੀ ਲਈਦੀ ਇਹਨਾਂ ਦੇ ਕੋਲੋਂ 15 ਗ੍ਰਾਮ ਹੈਰੋਇਨ ਬੇਕਵਰ ਹੋਈ ਜਦੋਂ ਪੁਲਿਸ ਨੇ ਸਾਜੀ ਪੁੱਛਗਿੱਛ ਕੀਤੀ ਤੇ ਪਤਾ ਲੱਗਿਆ ਕਿ ਇਹਨਾਂ ਨੂੰ ਇੱਕ ਧਰਮਵੀਰ ਉਸ ਬੰਟੀ ਗੁੱਜਰ ਨਾ ਦਾ ਪਰਸਨ ਉਹ ਇਹਨਾਂ ਨੂੰ ਡਰਗਸ ਸਪਲਾਈ ਕਰਦਾ ਹੈਗਾ ਤੇ ਇਹਦੇ ਨਾਲ ਨਾਲ ਦੋ ਹੋਰ ਪਰਸਨ ਇੱਕ ਜਿਹੜਾ ਹਰਮਨ ਤੇ ਇੱਕ ਹੈਗਾ ਫਿਰੋਜ਼ਪੁਰ ਦਾ ਫਿਰੋਜ਼ਪੁਰ ਦਾ 모히트 모히ਤ ਹਾਂ 모히트 ਵਾਸੀ ਫਿਰੋਜ਼ਪੁਰ ਤੇ ਆ ਹੋਰ ਦੋ ਹੋਰ ਪਰਸਨ ਜਿਨ੍ਹਾਂ ਨੂੰ ਨੋਮਿਨੇਟ ਕੀਤਾ ਗਿਆ ਸੀਗਾ ਤੇ ਇਹਨਾਂ ਦੀ ਪਾਲ ਪੁਲਿਸ ਵੱਲੋਂ ਕੀਤੀ ਜਾ ਰਹੀ ਸੀਗੀ ਤੇ ਫਿਰ ਤਰਮਵੀਰ ਔਰ ਹਰਮਨ ਇਹਨਾਂ ਨੂੰ ਫਿਰ 500 ਗ੍ਰਾਮ ਆਈਸ ਇੱਕ ਹੋਰ 150 ਗ੍ਰਾਮ ਹਿਰੋਇਨ ਦੇ ਨਾਲ ਫੜਿਆ ਗਿਆ ਤੇ ਇਹਦੇ ਨਾਲ ਨਾਲ ਜੋ ਕ੍ਰਾਈਮ ਦੌਰਾਨ ਵਰਤੀ ਗਈ ਇੱਕ ਵਰਨਾ ਗੱਡੀ ਸੀਗੀ ਉਹ ਤੇ ਇਹਦੇ ਨਾਲ ਇੱਕ ਮੋਟਰਸਾਈਕਲ ਵੀ ਇਹਨਾਂ ਦੇ ਕੋਲੋਂ ਬਰਾਮਦ ਕੀਤੀ ਗਈ ਇਸ ਤੇ ਨਾਲ ਕੋਈ ਫਿਰੋਜ਼ਪੁਰ ਲਿੰਕ ਜੁੜੇ ਨੇ ਜੀ ਬਾਰਡਰ ਏਰੀਆ ਵੀ ਹੋ ਸਕਦਾ ਕੋਈ ਬਾਰਡਰ ਪਾਰ ਲਿੰਕ ਵੀ ਸਾਹਮਣੇ ਆ ਸਕਦੇ ਨੇ ਜੀ ਜੀ ਹੋ ਸਕਦਾ ਹੈਗਾ ਕਿਉਂਕਿ ਫਿਰੋਜ਼ਪੁਰ ਵਾਲਾ ਜੋ ਮੂਹਿਤ ਹੈ ਉਹ ਹਜੇ ਹਿਰਾਸਤ ਨਹੀਂ ਆਇਆਗਾ ਉਹਦੀ ਪਾਲ ਚੱਲੀ ਹੈ ਇਹਦੇ ਨਾਲ ਨਾਲ ਜੋ ਧਰਮਵੀਰ ਉਰਫ ਬੰਦੀ ਗੁਜਰ ਇਹਦੇ ਉੱਪਰ ਪੁਰਾਣੇ ਹੋਰ ਚਾਰੋਂ ਮਕਦਮੇ ਸੀਗੇ ਇਹਨੂੰ ਵੇਲਾ ਕੇ ਪੰਜ ਮਕਦਮੇ ਹੈ ਤੇ ਜੋ ਸਾਡੀ ਹੁਣ ਤੱਕ ਹੀ ਕੁਝ ਕਿਛ ਤੋਂ ਪਤਾ ਲੱਗੇ ਹੋਏਗਾ ਕਿ ਆਹ ਏਰੀਆ ਦੇ ਵਿੱਚ ਸਪੈਸ਼ਲੀ ਦੁਰਾਹਤ ਔਰ ਦੁਰਾਹ ਦੇ ਅਲੇ ਦੁਆਲੇ ਔਰ ਇਨਕਲੂਡਿੰਗ ਕੁਝ ਪਾਰਟ ਆਫ ਰੁਧਿਆਣਾ ਉਥੇ ਤੱਕ ਡਰਗ ਦਾ ਮੇਜਰ ਸਪਲਾਈਅਰ ਹੈਗਾ ਤੇ ਹੁਣ ਇਹਦਾ ਜੋ ਫੋਨ ਹੈਗਾ ਉਹਦੀ ਟੈਕਨੀਕਲ ਪੂਰੀ ਕੀ ਪੂਰੀ ਜਾਂਚ ਕਰਕੇ फोरेंसिक एनालिसिस करके ओ, ओ फोन ਤੋਂ ਵੀ ਸਾਨੂੰ ਲੱਗਦਾ ਹੈਗਾ ਕਿ ਹੋਰ ਵੀ ਅੱਗੇ ਖੁਲਾਸੇ ਵੀ ਹੋ ਸਕਦੇ ਤੇ ਜਿਹਨੂੰ ਜਿਹਨੂੰ ਸਪਲਾਈ ਕਰਦਾ ਹੈਗਾ ਔਰ ਜੋ ਇਹਦੇ ਛੋਟੇ ਪੈਡਲਰ ਹੈ ਜੋ ਇਹਦੇ ਥੱਲੇ ਕੰਮ ਕਰਦੇ ਉਹਨਾਂ ਦਾ ਵੀ ਪਤਾ ਲੱਗ ਸਕਦਾ ਹੈ ਕਿ ਤੇ ਅੱਗੇ ਉਹਨਾਂ ਦੇ ਉੱਪਰ ਵੀ ਕਾਰਵਾਈ ਕੀਤੀ ਜਾਏਗੀ ਮੈਡਮ ਦਰਾਹ ਏਰੀਆ ਜਿਹਦੇ ਚ ਲਿੰਕ ਪਤਾ ਲੱਗੇ ਨੇ ਕਿੰਨੇ ਕਿੰਨੇ ਲਿੰਕ ਸੀ ਇਹਨਾਂ ਬੰਦਿਆਂ ਦੇ ਆ ਏਰੀਆ ਦੇ ਵਿੱਚ ਹੋਈ ਮੈਂ ਕਹਿ ਰਹੀ ਹਾਂ ਕਿ ਇਹਦੇ ਫੋਨ ਚੋਂ ਸਾਨੂੰ ਪਤਾ ਲੱਗ ਸਕਦਾ ਹੈਗਾ ਆ ਜੋ ਇਹਦੇ ਫੋਨ 'ਚ ਜੋ ਸਰਸਰੀ ਜੋ ਸੀ ਚੈੱਕ ਕੀਤਾ ਸੀਗਾ ਕਿ ਏਰੀਆ 'ਚ ਕਾਫੀ ਜ਼ਿਆਦਾ ਲੋਕਾਂ ਨੂੰ ਸਪਲਾਈ ਕਰਦਾ ਹੈਗਾ ਤੇ ਪੈਡਲਰਸ ਵਗੈਰਾ ਦੀ ਜਾਣਕਾਰੀ ਹੋਏਗਾ ਫ੍ਰੈਂਸਿਕ ਅਨਾਲਿਸਿਸ ਦੀ ਰਿਪੋਰਟ ਆ ਜਾਏਗੀ ਉਹਦੇ ਥਰੂ ਸਾਨੂੰ ਕਾਫੀ ਕੁਝ ਪਤਾ ਲੱਗ ਜਾਏਗਾ ਫਿਰ ਅੱਗੇ ਅੱਗੇ ਜੋ ਕੜੀ ਨਾਲ ਕੜੀ ਜੁੜਦੇ ਜੋ ਵੀ ਅੱਗੇ ਔਰ ਇਨਵੈਸਟੀਗੇਸ਼ਨ ਜੋ ਜੋ ਚੀਜ਼ ਆਦੀ ਰਹੇਗੀ ਉਹਦੇ ਉੱਪਰ ਐਕਸ਼ਨ ਨਹੀਂ ਸੀ ਫਰਮ ਸਰ ਜੀ ਕਿੰਨੇ ਕਿੰਨੇ ਦਿਨਾਂ ਲਈ ਜਿਹੜਾ ਪ੍ਰੋਸੀਡਿੰਗ ਆ ਇਹਨਾਂ ਦੀ 25 ਤੋਂ ਲੈ ਕੇ 35 ਤੱਕ ਦੀ ਉਮਰ ਦੇ ਸਾਰੇ ਕਿਸੇ ਨੌਜਵਾਨ ਹੀ ਮੁੰਬੇ ਦੇ ਤੇ ਜੋ 3 ਪਰਸਨ ਹੈ ਅਭਿਸ਼ੇਕ ਨਵਦੀਪ ਤੇ ਧਰਮਨ ਇਹ ਨਾਂ ਦੇ ਉੱਪਰ ਪਹਿਲਾਂ ਤਾਂ ਕੋਈ ਮੁਕੱਦਮਾ ਨਹੀਂ ਹੈ ਬਟ ਓਬਵੀਅਸਲੀ ਪਾਲ ਕਰ ਰਹੇ ਕਿ ਹੋ ਸਕਦਾ ਕਿ ਇਨ੍ਹਾਂ ਨੇ ਡਰਗਸ ਸਪਲਾਈ ਕੀਤਾ ਹੋਏ ਤੇ ਹਜੇ ਤੱਕ ਇਹ ਫੜੇ ਨਹੀਂ ਗਏ ਹੋ ਨੋਮਿਨੇਟ ਨਹੀਂ ਕੀਤੇ ਗਏ ਜਾਂ ਫਿਰ ਅਨਨੋਨ ਕੋਈ ਐਫਆਈਆਰ ਨਹੀਂ ਹੋ ਜਿਹਦੇ ਵਿੱਚ ਇਨ੍ਹਾਂ ਦੀ ਸੰਭੂਲਿਤ ਹੋ ਤੇ ਉਹ ਵੀ ਅਸੀਂ ਵੈਰੀਫਾਈ ਕਰਕੇ ਫਿਰ ਕੰਸਰਨ ਪੁਲਿਸ ਸਟੇਸ਼ਨ ਨੂੰ ਵੀ ਅੱਗੇ ਫੀਤਲਾ ਦੇ ਦਿੰਦੇ ਬੰਟੀ ਨਾਲ ਕੰਟੈਕਟਿੰਗ ਦਾ ਕਿੱਦਾਂ ਹੈ ਜਿਹੜਾ ਹਾਲ ਹੈ ਅ ਬੰਟੀ ਲੋਕੀ ਉਹੀ ਕਿ ਸਪਲਾਈ ਕਰਦਾ ਹੈਗਾ ਇਨ੍ਹਾਂ ਪੁਛਕਿਸ਼ ਦੇ ਵਿੱਚ ਹੀ ਦੱਸਿਆ ਸੀਗਾ ਜੋ ਇਨੀਸ਼ੀਅਲੀ ਅਭਿਸ਼ੇਕ ਔਰ ਨਵਦੀਪ ਫੜੇ ਗਏ ਸੀਗੇ ਉਹਨਾਂ ਨੇ ਹੀ ਦੱਸਿਆ ਸੀਗਾ ਕਿ ਅਸੀਂ ਬੰਟੀ ਗੁਜਰ ਤੋਂ ਲੈ ਕੇ ਆਂਦੇ ਤੇ ਉਹ ਪਰਸਨ ਨੂੰ ਫਿਰ ਅਸੀਂ ਕਿਉਂਕਿ ਆ ਜੋ ਐਫ ਆਈ ਆਰ ਹੈਗੀ ਉਹ 13 ਸਤੰਬਰ ਦੀ ਹੈ ਤੇ ਹੁਣ ਇਹਨੂੰ ਅ ਪਰਸੋ ਫੜਿਆ ਗਿਆ ਹੈਗਾ ਤੇ ਮੋਹਿਤ ਜਿਹੜਾ ਫਰਾਰ ਹੈ ਜੀ ਉਹਦਾ ਕੋਈ ਲੱਗਿਆ ਕੋਈ ਸੁਰਾਗ ਲੱਗਿਆ ਹੁਣ ਤੱਕ ਨਹੀਂ ਹਜੇ ਤੱਕ ਨਹੀਂ ਫਿਰ ਵੀ ਅਸੀਂ ਉਹਦੀ ਭਾਲ ਕਰ ਰਹੇ ਤੇ ਟੈਕਨੀਕਲੀ ਮੈਨੂੰ ਲੱਗਦਾ ਹੈਗਾ ਕਿ ਉਹਦੀ ਸਾਨੂੰ ਫਿਰ ਅੱਗੇ ਪਤਾ ਲੱਗ ਸਕਦਾ ਹੈ ਕਿ ਤੇ ਅਸੀਂ ਉਹਨੂੰ ਵੀ ਫਿਰ ਜਲਦੀ ਕਰਦੇ ਤੇ ਬੰਟੀ ਜਿਹੜਾ ਪੰਜ ਖਰਚ ਦਰਜ ਉਹਦੀ ਹੁਣ ਜ਼ਮਾਨਤ ਤੇ ਸੀਗਾ ਜਾਂ ਕੋਈ ਪਰੋਲ ਤੇ ਜਾਂ ਕੋਈ ਪੀਓ ਸੀਗਾ ਜੀ ਕੋਈ ਨਿਯਤਨ ਜ਼ਮਾਨਤ ਤੇ ਬਾਹਰ ਹੋਣਾ ਹੈਗਾ ਸਜ਼ਾ ਤਾਂ ਕੋਈ ਵੀ ਨਹੀਂ ਹੋਈ ਹੈ ਸਾਰੇ ਕੇ ਸਾਰੇ 2022 21 ਤੋਂ ਬਾਅਦ ਦੇ ਹੀ ਮੁਕਦਮੇ ਹੈ ਤੇ ਕਨਵੈਕਸ਼ਨ ਕਿਤੇ ਵਿੱਚ ਵੀ ਨਹੀਂ ਸਾਰੇ ਕਿਸੇ ਦੇ ਅੰਡਰਟ੍ਰਾਈਵ ਕਰਦੇ ਜਿਸ ਤਰ੍ਹਾਂ ਪੁਲਿਸ ਦੀ ਪਾਰਕਿੰਗ ਤਕੀਕੋਂਗੇ 15 ਗ੍ਰਾਮ ਹੈਰੋਇਨ ਦੀ ਕਬੜੀ ਤਬਾਦ ਹੈ 1.5 ਗ੍ਰਾਮ ਤੱਕ ਲੱਗੀ ਬਹੁਤ ਵਧੀਆ ਪੁਲਿਸ ਦੀ ਤਾਂ ਮੈਂ ਇਨੀਸ਼ੀਅਲੀ ਕਿਹਾ ਕਿ ਪੁਲਿਸ ਦੀ ਵੱਡੀ ਕਾਮਯਾਬੀ ਹੈ ਜੀ ਤੇ 165 ਗ੍ਰਾਮ ਹੈਰੋਇਨ ਤੇ ਨਾਲ-ਨਾਲ ਜੋ ਮੈਥ ਐਂਫੈਟਾਮੀਨ ਹੈ ਉਹ ਕੈਮੀਕਲ ਡਰਗ ਹੈਗਾ ਤੇ ਉਹ ਦੀ ਸਪਲਾਈ ਚੇਨ ਨੂੰ ਪਤਾ ਲਗਾਣਾ ਕਾਫੀ ਇੰਪੋਰਟੈਂਟ ਹੈਗਾ ਤੇ ਆ ਪੁਲਿਸ ਦੀ ਜੋ ਰਿਕਵਰੀ ਹੈ ਬਹੁਤ ਵਧੀਆ ਤਰੀਕੇ ਨਾਲ ਐਸਐਚਓ ਦਰਹਾਂ ਨੇ ਦੇ ਉੱਪਰ ਬਹੁਤ ਵਧੀਆ ਕੰਮ ਕੀਤਾ ਹੈ ਤੇ ਅ ਇਹਦੇ ਨਾਲ ਨਾਲ ਫਿਰ ਜੋ ਪੂਰਾ ਸਪਲਾਈ ਚੇਨ ਹੈ ਉਹਨੂੰ ਵੀ ਅਨਰਥ ਕਰਨਾ ਉਹ ਵੀ ਇੰਪੋਰਟੈਂਟ ਚੀਜ਼ ਹੈ ਉਹ ਫੋਨ ਰਾਈ ਜੋ ਟੈਕਨੀਕਲ ਅਨਾਲਿਸਿਸ ਹੈ ਉਹ ਕਾਫੀ ਕੁਝ ਦੱਸ ਸਕਦਾ ਤੇ ਪੁਲਿਸ ਵੱਲੋਂ professionl ਤਰੀਕੇ ਨਾਲ ਤਫਤੀਸ਼ ਕਰਦੇ ਹੋਏ ਹੀ ਜੋ ਅਸੀਂ ਜੋ ਬੈਕਵਰਡ ਲਿੰਕੇਜਸ ਕਹਿੰਦੇ ਉਹਨੂੰ ਸਟੈਬਲਿਸ਼ ਕਰਕੇ ਹੀ ਇਹਨਾਂ ਨੂੰ ਨਾਮਿਨੇਟ ਕੀਤਾ ਗਿਆ ਤੇ ਇਹਨਾਂ ਨੂੰ ਫਿਰ ਫੜਾ ਗਿਆ ਤੇ ਅੱਗੇ ਇਹਨਾਂ ਦੇ ਕੋਲ ਵੀ ਕਾਫੀ ਵੀ ਕੀਤੀ ਗਈ ਥੈਂਕ ਯੂ ਮੈਮ ਥੈਂਕ ਯੂ ਜੀ ਤੇ